ਦੇ ਸਤਾਰਵੇਂ ਗੋਲਡ ਕਬੱਡੀ ਕੱਪ ਦੇ ਉੱਪਰ ਔਰ ਵਿਸ਼ੇਸ਼ ਤੌਰ ਤੇ ਧੰਨਵਾਦ। ਰੀਬਨ ਕੱਟਣ ਦੀ ਰਸਮ ਜਿਹੜਾ ਅਦਾ ਹੋਈ ਹੈ ਸ਼ਹੀਦ ਦੇ ਪਰਿਵਾਰ ਤੋਂ ਸ਼੍ਰੀਮਤੀ ਸੁਰਜੀਤ ਕੌਰ ਜੀ, ਉਹਨਾਂ ਦੇ ਨਾਲ ਨਗਰ ਦੀਆਂ ਬੀਬੀਆਂ।
ਇੱਧਰ ਸੁੱਖਾ ਚਿੜੀ ਵੀ ਆਇਆ ਹੋਇਆ ਹੈ, ਉਸ ਵੀਰ ਦਾ ਵੀ ਧੰਨਵਾਦ। ਹਰਪਾਲ ਧਾਰੀਵਾਲ ਜੀ।
ਸਾਰੇ ਵੀਰ ਰਿਸਪੈਕਟਡ ਆ, ਸਾਰਿਆਂ ਦਾ ਧੰਨਵਾਦ। ਤੇ ਮੇਰੀ ਸੱਥ ਬਣ ਕੇ ਬੇਨਤੀ ਹੈ, ਪਚਵੰਜਾ ਦੀਆਂ ਆਪਾਂ ਟਾਈਆਂ।
ਚੇਅਰਮੈਨ ਕੁਲਵੰਤ
ਕਲਿੱਪ ਕੱਟ ਕੇ ਸੰਦੀਪ ਲਾਲਾ ਜੀ ਯੂਟਿਊਬ ਤੇ ਗੱਲਾਂ ਜਿਹੜੀਆਂ ਟਿਕਾਣੇ ਲੱਗੀਆਂ ਹੋਈਆਂ ਨੇ। ਜੋਤੀ ਦਾ ਮੈਚ ਖੇਡ ਗੁਰਜੰਟ ਵਰਗੇ, ਕਦੇ ਮੰਨੂ ਮਸਾਇਆ ਵਰਗੇ ਇਸ ਏਰੀਏ ਦੇ ਬੜੇ ਖੂਬਸੂਰਤ ਖਿਡਾਰੀ ਇਸ ਦੁਨੀਆ ਦੇ ਉੱਤੇ ਨਹੀਂ ਰਹੇ। ਸਰਬਜੀਤ ਰਾਜਾ ਕਦੇ ਜੱਸੇ ਕੰਗੀ ਦੇ ਕਰਦੇ ਹੁੰਦੇ ਨੇ।
ਜਹਾਜ਼ ਨਾਲ ਮਾਰ ਮਾਰੇ ਡੰਡ ਬੈਠਕਾਂ, ਬਾਪੂ ਦੀ ਵੀ ਮੁੱਛ ਮੱਲੋ ਮੱਲੀ ਖੜਦੀ, ਉਮਰ ਮੇਰੀ ਹੁੰਦੀ ਲੋਕ ਤੱਥ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜਦੀ, ਕਾਂਟਾ ਲੱਗੇ ਨਾ ਕੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਏ ਚੱਕੀ ਤੇ ਸ਼ੰਕਰ, ਮੁਕਾਬਲਾ ਮੁਕਾਬਲਾ।
ਇਧਰਲੇ ਪਾਸੇ, ਇਧਰਲੇ ਪਾਸੇ ਸ਼ੰਕਰ, ਸ਼ੰਕਰ, ਸ਼ੰਕਰ ਚੱਕੇ ਜਾ।
ਓਏ ਆ ਦੇਖ, ਓਏ ਆ ਦੇਖ, ਓਏ ਆ।
ਕੀ ਤਾੜੀ ਮਾਰ ਦੋ।
ਉਹ ਦਿਲ
ਕਬੱਡੀ ਦਾ ਜਹਾਜ਼, ਕਬੱਡੀ ਦਾ ਜਹਾਜ਼, ਗੱਲਾਂ ਟਿਕਾਣੇ ਲੱਗੀਆਂ ਪੰਜ।
ਚੇਅਰ
ਅੱਜ ਵੱਡਾ ਕੱਪ ਭੁਪਿੰਦਰ ਸਿੰਘ ਮੋਨੂ ਠੇਕੇਦਾਰ ਸਾਹਿਬ ਤੇ ਪ੍ਰਿੰਸ ਤੇ ਕਮਲ ਹਰਾਂ ਨੇ ਦੇਣਾ, ਤੇ ਨਾਲ ਗੁਰਮੀਤ ਚੰਡੀਗੜ੍ਹ ਤੇ ਦਲਜੀਤ ਬੂਟੇ ਦਾ ਵੀ ਵੱਡਾ ਧੰਨਵਾਦ ਕਰਦੇ ਆ। ਰੇਡਾਂ ਪਿਆਰੀਆਂ ਨੇ, ਜੱਫੇ ਲੱਗੇ ਹੋਏ ਨੇ।
ਗੋਲੂ ਦੇ
ਵਿੱਚੋਂ ਲਵ ਨੇ ਟਰਾਈ ਕਰ ਦਿੱਤੀ ਆ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਲਵ ਨੇ ਟਰਾਈ।
ਚੇਚੀ ਦੀ ਧਰਤੀ ਤੇ ਸਤਾਰਵਾਂ ਗੋਲਡ ਕਬੱਡੀ ਕੱਪ
ਵਾਲੇ ਚਾਰ ਉਹ ਗੋਲੂ, ਗੋਲੂ ਨੌਜਵਾਨ ਖੇਡ ਮੈਦਾਨ ਦੇ ਵਿੱਚ ਡੀ ਦੇ ਉੱਤੇ ਜਾ ਕੇ ਟੱਕਰ,
ਔਰ ਨੌਜਵਾਨ ਲਾਉਂਦਾ ਹੋਇਆ ਜ਼ੋਰ, ਕੋਈ ਜ਼ੋਰ ਤੇ ਜਵਾਨੀ ਉੱਤੇ ਮਾਣ ਨਾ ਕਰੇ, ਉਹ ਹੁੰਦੇ ਪੁੱਤ ਪਰ
ਪੰਚਾਇਤੀ ਟੀਮਾਂ ਖੇਡ ਮੈਦਾਨ ਵਿੱਚ ਜਲਦ ਰਿਪੋਰਟ ਕਰ ਜਾਣ। ਆ ਦੂਸਰਾ ਮੈਚ ਖੇਡਿਆ ਜਾ ਰਿਹਾ। ਅੱਜ ਬੈਸਟਾਂ ਨੂੰ ਵੀ ਇੱਕੀ ਇੱਕੀ ਹਜ਼ਾਰ ਦਾ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਪਰ ਇਧਰਲੇ ਪਾਸੇ ਖੇਡ ਮੈਦਾਨ 'ਚ ਗੁਰਲਾਲ ਸੋਲ ਭੱਜ ਤੁਰਿਆ ਤੇ ਨੰਬਰ ਜਿਹੜਾ ਬਾਬਾ ਜੱਬੂ ਪਿੰਡ ਬੇਗੋਵਾਲ ਏਰੀਆ ਮਨਜੀਤ ਜਲਾਲਪੁਰੀਆ ਵੀ ਆ ਗਿਆ, ਨਾਲ ਪਰਮ ਫਰਾਂਸ ਬੇਗੋਵਾਲ ਏਰੀਆ।
ਯਾਦਾਂ ਨੇ ਸਵਰਗੀ
ਵਿੱਚੋਂ ਲਵ ਨੇ ਟਰਾਈ ਕਰ ਦਿੱਤੀ ਆ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਲਵ ਨੇ ਟਰਾਈ।
ਚੇਚੀ ਦੀ ਧਰਤੀ ਤੇ ਸਤਾਰਵਾਂ ਗੋਲਡ ਕਬੱਡੀ ਕੱਪ।
ਗੋਲੂ ਦੇ
ਪਾਉਂਦਾ ਹੋਇਆ ਜੇ ਹਿੱਕ ਵਿੱਚ ਜਾਨ ਹੋਵੇ ਲੋਕੀ ਵਾਲੇ ਚਾਰ। ਉਹ ਗੋਲੂ ਗੋਲੂ ਨੌਜਵਾਨ ਖੇਡ ਮੈਦਾਨ ਦੇ ਵਿੱਚ ਡੀ ਦੇ ਉੱਤੇ ਜਾ ਕੇ ਟੱਕਰ ਔਰ ਨੌਜਵਾਨ ਲਾਉਂਦਾ ਹੋਇਆ ਜ਼ੋਰ। ਕੋਈ ਜ਼ੋਰ ਤੇ ਜਵਾਨੀ ਉੱਤੇ ਮਾਣ ਨਾ ਕਰੇ, ਉਹ ਹੁੰਦੇ ਪੁੱਤ ਪਰ
ਕਰਨਾ ਵੱਡੇ ਮੈਚ ਦੇ ਵੱਡੇ ਜੱਟ ਜਿਹੜੇ ਹਨ, ਕਬੱਡੀ ਜੰਕਸ਼ਨ ਦੇ ਉੱਤੇ ਦੁਨੀਆ ਰੰਗ ਮਾਰ ਰਹੀ ਹੈ। ਨਵਨੀਤ ਭਾਈ ਸਾਡਾ ਜ਼ਿੰਦਗੀ ਦਾ ਮਾਣ ਤੇ ਗੱਗੀ ਧੂਰੀ ਵਾਲਾ ਆਇਆ ਹੋਇਆ, ਇਹਦਾ ਵੀ ਧੰਨਵਾਦ। ਇਧਰਲੇ ਪਾਸੇ ਬੱਲਾ ਸਠਿਆਲੇ ਪਿੰਡ ਦੀ ਧਰਤੀ ਦਾ ਆ ਮੁੰਡਾ ਯੂਰਪ।
ਬਹੁਤ ਬਹੁਤ ਸਾਰੀਆਂ ਮੁਬਾਰਕਾਂ ਹੋਣ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਮਾਨ ਸਨਮਾਨ ਕਰ ਰਹੇ ਹੈ ਸ਼ਹੀਦ ਨਾਇਕ ਸੁਦਾਗਰ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਮਾਂ ਸੁਰਜੀਤ ਦੀ ਇੱਕ ਪੁਰਾਣੇ ਬੁਲਾਰੇ ਦਾ ਵੱਡਾ ਮਾਨ ਸਨਮਾਨ। ਮੈਂ ਦੱਸ ਦੇ, ਮਿਹਨਤਾਂ ਕੀਤੀਆਂ ਨੇ, ਮਿਹਨਤਾਂ ਨਹੀਂ ਤਾਂ ਦੁਨੀਆ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K R T News Network ਤੇ ਮੈਂ ਹਾਂ ਜਤਿੰਦਰ ਸੋਢੀ। ਅੱਜ ਪਿੰਡ ਫੇਰੋਚਿੱਚੀ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ। ਤੁਹਾਨੂੰ ਦੱਸਦੀ ਹੈ, ਨਾਇਕ ਸ਼ਹੀਦ ਸੁਦਾਗਰ ਸਿੰਘ ਦੀ ਯਾਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਇੱਥੇ ਪਹੁੰਚੀਆਂ ਨੇ। ਤਾਂ ਸਾਡੇ ਨਾਲ ਇੱਥੇ ਪ੍ਰਬੰਧਕ ਮੌਜੂਦ ਨੇ ਸੋਨੀ ਪਹਿਲਵਾਨ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T ਨਿਊਜ਼ ਤੇ।
ਸਾਰੀ ਸੰਗਤ ਨੂੰ ਜੀ ਆਇਆਂ ਜੀ।
ਜੀ, ਅੱਜ ਦੇਖਿਆ ਗਿਆ ਕਿ ਬਹੁਤ ਵੱਡਾ ਕਬੱਡੀ ਕੱਪ ਸੀ, ਕਿੰਨਵਾਂ ਕਬੱਡੀ ਕੱਪ ਹੈ, ਕਿਹਨਾਂ ਦੀ ਯਾਦ ਦੇ ਵਿੱਚ ਹੈ ਜਿਹੜਾ ਕਰਵਾਇਆ ਜਾ ਰਿਹਾ?
ਇਹ ਜੀ ਸਤਾਰ੍ਹਵਾਂ ਕਬੱਡੀ ਕੱਪ ਆ।
ਜੀ।
ਇਹ ਸ਼ਹੀਦ ਸੁਦਾਗਰ ਨਾਇਕ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ।
ਜੀ।
ਹਾਂਜੀ।
ਦੇਖਿਆ ਗਿਆ ਕਾਫੀ ਸਮੇਂ ਤੋਂ ਸਤਾਰਾਂ ਸਾਲ ਹੋ ਗਏ, ਸੰਗਤਾਂ 'ਚ ਉਤਸ਼ਾਹ ਬਹੁਤ ਹੁੰਦਾ, ਵੱਡੀ ਗਿਣਤੀ ਦੇ ਵਿੱਚ ਦੇਖਣ ਲਈ ਪਹੁੰਚਦੀਆਂ, ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਹੁੰਗਾਰਾ ਮਿਲਦਾ ਜੀ ਇਲਾਕੇ ਦਾ, ਨਗਰ ਵਾਸੀਆਂ ਦਾ ਮਹਿਸੂਸ ਮਤਲਬ ਸੰਗਤਾਂ ਰਲ ਕੇ ਬਹੁਤ ਬਹੁਤ ਵਧੀਆ ਹੀ ਮਤਲਬ ਵੀ ਸਾਥ ਮਿਲਦਾ ਤੇ ਕਰਵਾਉਂਦੇ ਹਾਂ।
ਜੀ। ਜੀ, ਦੇਖਿਆ ਗਿਆ ਤੁਸੀਂ ਵੀ ਲੰਬਾ ਸਮਾਂ ਕਬੱਡੀ ਖੇਡੀ ਆ, ਪਲੇਅਰਾਂ ਨੂੰ ਕਿਹੜੀ ਚੀਜ਼ ਧਿਆਨ ਦੇ ਵਿੱਚ ਰੱਖਣ ਦੀ ਲੋੜ ਆ ਕਿ ਜਿਸ ਦੇ ਨਾਲ ਪਲੇਅਰ ਜਿਹੜੇ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਪੰਜਾਬ ਦਾ ਵੀ ਨਾਂ ਰੋਸ਼ਨ ਕਰ ਸਕਣ?
ਵੱਡੀ ਗੱਲ ਤੇ ਨਸ਼ਿਆਂ ਤੋਂ ਦੂਰ ਰਹਿਣ ਗਰਾਊਂਡ ਗਰਾਊਂਡ ਲੈਵਲ ਤੇ ਮਤਲਬ ਵੀ ਗਰਾਊਂਡ ਨਾਲ ਜੁੜਨ ਤੇ ਮਿਹਨਤ ਕਰਨ ਤੇ ਸਾਦੀ ਖੁਰਾਕ ਖਾਣ ਤੇ ਵਧੀਆ ਮਤਲਬ।
ਜੀ। ਜੀ। ਅੱਜ ਦੀਆਂ ਜਿਹੜੀਆਂ ਟੀਮਾਂ ਕਿੱਥੋਂ ਕਿੱਥੋਂ ਟੀਮਾਂ ਪਹੁੰਚੀਆਂ, ਕਿਹਨਾਂ ਕਿਹਨਾਂ ਦੇ ਜਿਹੜੇ ਹੋ ਰਹੇ ਆ, ਪੰਚਾਇਤੀ ਲੈਵਲ ਤੇ ਓਪਨ ਆ ਜਾਂ ਕਿਸ ਤਰ੍ਹਾਂ ਦੇ ਮੈਚ ਆ ਜਿਹੜੇ ਹੋਏ?
ਹਾਂਜੀ, ਪੰਚਾਇਤੀ ਟੀਮਾਂ ਅੱਠ ਸੀ ਸਾਡੇ ਕੋਲ ਜਿਹਦੇ ਵਿੱਚ ਫਾਈਨਲ ਮੈਚ ਫਿਰ ਚੀਚੀ ਫਸਟ ਰਹੀ ਆ, ਸੈਕਿੰਡ ਸੇਖਵਾਂ ਰਹੀ ਹੈ ਤੇ ਚਾਰ ਆਲ ਓਪਨ ਹੀ ਕਲੱਬਾਂ ਵੱਡੀਆਂ ਇੰਟਰਨੈਸ਼ਨਲ, ਉਹਨਾਂ ਦੇ ਵਿੱਚ ਫਾਈਨਲ ਮੈਚ ਹੋ ਰਿਹਾ ਜੀ।
ਜੀ। ਜੀ।
ਫਾਈਨਲ ਮੈਚ ਰਹਿ ਗਿਆ, ਬਾਕੀ ਫਾਈਨਲ ਹੋ ਰਿਹਾ ਹੁਣ ਘੁਮਾਣ ਟੀਮ ਦਾ ਤੇ ਦੂਸਰੀ ਟੀਮ ਆ ਨੜਾਂ ਵਾਲੀ।
ਜੀ, ਦੇਖਿਆ ਗਿਆ ਵੱਡੇ ਮਾਨ ਸਨਮਾਨ ਰੱਖੇ ਗਏ, ਕੀ ਇਨਾਮ ਆ ਜਿਹੜੇ ਦਿੱਤੇ ਜਾਣੇ ਆ ਅੱਜ?
ਜੀ, ਫਸਟ ਕਲੱਬਾਂ ਨੂੰ ਇਕਹੱਤਰ ਹਜ਼ਾਰ ਰੁਪਈਆ ਤੇ ਸੈਕਿੰਡ ਨੂੰ ਇਕਵੰਜਾ ਹਜ਼ਾਰ ਹਾਂਜੀ, ਚਾਲੀ ਚਾਲੀ ਜਿਹੜੀਆਂ ਟੀਮਾਂ ਨੇ ਪਾਰਟੀਸਪੇਟ ਕੀਤਾ ਦੂਸਰੀਆਂ ਦੋਵਾਂ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜਿਹੜਾ ਕਾਹਨੂੰਵਾਨ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਤੇ ਚੇਅਰਮੈਨ ਠਾਕਰ ਕੁਲਵੰਤ ਸਿੰਘ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT ਨਿਊਜ਼ ਤੇ।
ਧੰਨਵਾਦ ਜੀ।
ਦੇਖਿਆ ਗਿਆ ਕਿ ਅੱਜ ਗੋਲਡ ਯੂਥ ਕਲੱਬ ਦਾ ਵੱਡਾ ਉਪਰਾਲਾ, ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਤੇ ਕਿਵੇਂ ਦੇਖਦੇ ਹੋ ਉਪਰਾਲੇ ਨੂੰ?
ਬਹੁਤ ਵਧੀਆ ਜੀ। ਇਸ ਪਿੰਡ ਨੂੰ ਮੈਂ ਇਸ ਗੱਲ ਦੀ ਮੁਬਾਰਕ ਦੇਣੀ ਚਾਹੁੰਦਾ। ਸਾਡੀ ਭੈਣ ਜੀ ਨਾਲ ਖੜੇ ਆ ਸ਼ਹੀਦ ਸੁਦਾਗਰ ਨਾਇਕ ਸੁਦਾਗਰ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਅੱਜ ਸਤਾਰਵਾਂ ਕਬੱਡੀ ਟੂਰਨਾਮੈਂਟ ਹੈ। ਬੜੀ ਚੰਗੀ ਇਹਨਾਂ ਨੇ ਪਿਰਤ ਪਾਈ ਹੈ ਵੀ ਇੱਕ ਸਾਡੇ ਸ਼ਹੀਦ ਭਰਾ ਨੂੰ ਹਰ ਸਾਲ ਇਸ ਪਿੰਡ ਦੇ ਜਿਹੜੇ ਲੋਕ ਆ ਰਲ ਕੇ ਮਤਲਬ ਉਹਨਾਂ ਦਾ ਸ਼ਹੀਦੀ ਦਿਵਸ ਮੰਨ ਲਓ ਮਨਾਉਂਦੇ ਆ। ਉਹਦੇ ਵਿੱਚ ਖਾਸ ਕਰਕੇ ਮੈਂ ਇਸ ਯੂਥ ਕਲੱਬ ਜਿਹੜਾ ਇਹਨਾਂ ਦਾ ਗੋਲਡਨ ਯੂਥ ਕਲੱਬ, ਇਹਨਾਂ ਦਾ ਧੰਨਵਾਦੀ ਹਾਂ ਤੇ ਇਹਨਾਂ ਨੂੰ ਮੁਬਾਰਕ ਵੀ ਦੇਣਾ ਵੀ ਬਹੁਤ ਵਧੀਆ ਉਪਰਾਲਾ। ਇਹਦੇ ਨਾਲ ਮਤਲਬ ਸਾਡੇ ਛੋਟੇ ਬੱਚੇ ਜਿਹੜੇ ਉਹਨਾਂ ਨੂੰ ਸੇਧ ਮਿਲਦੀ ਹੈ। ਉਹਨਾਂ ਵਿੱਚ ਸਾਡੇ ਭਲਵਾਨ ਜੀ ਆ ਸੋਨੀ ਜੀ, ਜਿਨ੍ਹਾਂ ਦਾ ਬੜਾ ਉਪਰਾਲਾ, ਜਸਵੀਰ ਜੀ, ਹੋਰ ਵੀ ਸਾਡੇ ਜਿੰਨਿਆਂ ਵੀ ਫੇਰੋਚੇਚੀ ਦੇ ਮਤਲਬ ਗੱਲ ਕਿ ਨਾ ਨੌਜਵਾਨ ਆਗੂ ਹੈ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ। ਤੇ ਅਸੀਂ ਵੀ ਇਲਾਕੇ ਦੇ ਜਿੰਨੇ ਵੀ ਮੋਹਤਬਰ ਬੰਦੇ ਆ, ਸਰਪੰਚ, ਮੈਂਬਰ, ਸਾਰੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਕੁ ਜੋਗੇ ਹੈਗੇ ਆ, ਅਸੀਂ ਵੀ ਇਹਨਾਂ ਦਾ ਮਤਲਬ ਮਾਣ ਸਤਿਕਾਰ ਕਰਦੇ ਹਾਂ। ਤੇ ਮੈਂ ਅੱਗੇ ਤੋਂ ਵੀ ਇਹਨਾਂ ਨੂੰ ਬੇਨਤੀ ਕਰੂੰਗਾ ਵੀ ਜਿਸ ਤਰ੍ਹਾਂ ਇਸ ਸਾਲ ਵੀ ਤੁਸੀਂ ਮਨਾਇਆ, ਸਤਾਰਾਂ ਸਾਲ ਤੋਂ ਮਨਾ ਰਹੇ ਆ, ਆਉਣ ਵਾਲੇ ਅਗਲੇ ਸਾਲ 'ਚ ਵੀ ਇਸ ਤਰ੍ਹਾਂ ਹੀ ਸਹਿਯੋਗ ਲੈ ਕੇ ਸਾਰੇ ਪਾਰਟੀਆਂ ਦਾ, ਸਾਰੇ ਭੈਣ ਭਰਾਵਾਂ ਦਾ ਇੱਦਾਂ ਹੀ ਮਨਾਉਂਦੇ ਰਹਿਣ, ਚੰਗੀ ਗੱਲ ਹੈ।
ਸਰ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਦੇ ਉੱਤੇ ਨੌਜਵਾਨਾਂ?
ਮੈਂ ਤਾਂ ਮੈਸੇਜ ਇਹ ਦੇਣਾ ਚਾਹੂੰਗਾ ਵੀ ਵਧੀਆ ਇਹ ਉਪਰਾਲਾ ਹੈ ਇਹਨਾਂ ਦਾ, ਉਪਰਾਲੇ ਦੇ ਨਾਲ ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਖੇਡਾਂ ਵੱਲ ਆਊਗੀ ਤੇ ਨਸ਼ੇ ਤੋਂ ਦੂਰ ਰਹਿਣਗੇ, ਕਿ ਜਿਹੜਾ ਕਿ ਇਸ ਵੇਲੇ ਸਾਡਾ ਤੁਹਾਨੂੰ ਪਤਾ ਹੀ ਹੈ ਕਿ ਜੋ ਹਾਲ ਹੈ ਨੌਜਵਾਨਾਂ ਦਾ, ਤੇ ਇਹਨਾਂ ਦਾ ਜਿਹੜਾ ਉਪਰਾਲਾ ਇਹਦੇ ਨਾਲ ਜ਼ਰੂਰ ਇਸ ਗੱਲ ਨੂੰ ਹੁੰਗਾਰਾ ਵੀ ਮਿਲਦਾ, ਕਿਉਂਕਿ ਬੱਚੇ ਦੇਖਦੇ ਆ ਵੀ ਚੰਗੇ ਖਿਡਾਰੀ ਆ, ਅਸੀਂ ਵੀ ਇੱਦਾਂ ਦੇ ਬਣੀਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਦੀ ਯਾਦ ਦੇ ਵਿੱਚ ਅੱਜ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ, ਗੋਲਡ ਕਬੱਡੀ ਕੱਪ, ਨਾਇਕ ਸ਼ਹੀਦ ਸੁਦਾਗਰ ਸਿੰਘ, ਉਹਨਾਂ ਦੇ ਧਰਮ ਪਤਨੀ ਸ- ਸਰਦਾਰਨੀ ਸੁਰਜੀਤ ਕੌਰ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖਿਆ ਗਿਆ ਕਿ ਅੱਜ ਕਬੱਡੀ ਕੱਪ ਕਰਾਇਆ ਜਾ ਰਿਹਾ, ਵੱਡਾ ਉਪਰਾਲਾ ਨੌਜਵਾਨਾਂ ਦਾ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਜੀ। ਮੈਂ ਸ਼ਹੀਦ ਸੁਦਾਗਰ ਸਿੰਘ ਦੀ ਪਤਨੀ ਹਾਂ ਜੀ। ਮੇਰੇ ਆਦਮੀ ਨੂੰ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਦੇ ਵਿੱਚ ਪੂਰੇ ਹੋਏ ਸੀ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪ ਦਾ ਕਿ ਮੇਰੇ ਸਾਰੇ ਹੀ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਹੀ ਪ੍ਰੋਗਰਾਮ ਹੁੰਦਾ ਪਿਆ। ਸਾਲ ਪਿੱਛੋਂ ਸਾਰੇ ਹੀ ਸ਼ਹੀਦ ਨੂੰ ਯਾਦ ਕਰਦੇ ਆ।
ਜਿੱਥੇ ਯਾਦ ਕੀਤਾ ਜਾਂਦਾ ਸ਼ਹੀਦ ਨੂੰ, ਉੱਥੇ ਨੌਜਵਾਨਾਂ ਨੂੰ ਸੇਧ ਵੀ ਮਿਲ ਰਹੀ ਹੈ, ਗਰਾਊਂਡ ਦੇ ਨਾਲ ਜੋੜਿਆ ਜਾ ਰਿਹਾ, ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਦੇ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਨਸ਼ੇ ਤੋਂ ਤਾਂ ਨਹੀਂ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ ਬੱਚਿਆਂ ਨੂੰ?
ਮੈਂ ਤੇ ਬੱਚਿਆਂ ਨੂੰ ਇਹੋ ਹੀ ਕਹਾਂਗੀ ਕਿ ਇਸੇ ਤਰ੍ਹਾਂ ਸੰਗਤ ਦੇ ਨਾਲ ਜੁੜੇ ਰਹਿਣ ਤੇ ਨਸ਼ੇ ਤੋਂ ਬਚੇ ਰਹਿਣ।
ਜੀ ਠੀਕ ਹੈ, ਬਹੁਤ ਬਹੁਤ ਧੰਨਵਾਦ। ਕੜਕ ਦੀ ਆਵਾਜ਼ ਇਲਾਕੇ ਦੇ ਵਿੱਚ ਲਗਾਤਾਰ ਦੇਖਿਆ ਜਾਂਦਾ, ਕਬੱਡੀ ਟੂਰਨਾਮੈਂਟ ਦੇ ਵਿੱਚ ਕਮੈਂਟਰੀ ਦੇ ਵਿੱਚ ਅਹਿਮ ਰੋਲ ਹੁੰਦਾ। ਸਰਬਜੀਤ ਪ੍ਰਾਚਾ ਸਾਡੇ ਨਾਲ ਆ, ਗੱਲਬਾਤ ਆ ਜਿਹੜੀ ਕਰ ਲੈਂਦੇ ਆ। ਸਰ, ਬਹੁਤ ਬਹੁਤ ਸਵਾਗਤ ਆ ਤੁਹਾਡਾ KRT news.
Thanks sir.
Sir, ਦੇਖਿਆ ਜਾਂਦਾ ਜਿੱਥੇ ਖਿਡਾਰੀ ਹੁੰਦੇ ਨੇ, ਜਿੱਥੇ ਉਹਨਾਂ ਦਾ ਜ਼ੋਰ ਲੱਗਦਾ, ਕਮੈਂਟਰ ਦਾ ਬੜਾ ਜ਼ੋਰ ਲੱਗਦਾ।
ਦੇਖੋ, ਜਿਹੜੀ ਕਮੈਂਟਰੀ ਆ ਕਬੱਡੀ ਦੇ ਵਿੱਚ ਇੱਕ ਜੋਸ਼ ਭਰਦੀ ਹੈ, ਮੁੰਡੇ ਬਹੁਤ ਵਧੀਆ ਖੇਡਦੇ। ਜਦੋਂ ਅਸੀਂ ਉਹਨਾਂ 'ਚ ਜੋਸ਼ ਭਰਦੇ ਹਾਂ, ਫਿਰ ਉਹਦੇ ਨਾਲੋਂ ਵੀ ਬਹੁਤ ਵਧੀਆ ਜਿਹੜਾ ਵਾ ਹੋ ਜਾਂਦਾ ਵਾ। ਦੇਖੋ, ਹੁਣ ਆਪਾਂ ਕਮੈਂਟਰੀ ਕਰਨੀ ਆ, ਅਸੀਂ ਥੋੜ੍ਹਾ ਜਿਹਾ ਜੋਸ਼ ਭਰਾਂਗੇ, ਜਿੱਥੇ ਉਹਨਾਂ 'ਚ ਪੱਚੀ ਪੈਸੇ ਜਾਣਾ ਪਝੱਤਰ ਪੈਸੇ ਹੋ ਜਾਣੇ ਆ। ਕਮੈਂਟਰੀ ਦੇ ਨਾਲ ਮੈਚ ਦੋਣਾ ਜਿਹੜਾ ਚੋਣਾ ਰੋਕਣਾ ਬਣ ਜਾਂਦਾ।
ਦੇਖਿਆ ਜਾਂਦਾ ਲੰਮੇ ਸਮੇਂ ਤੋਂ ਤੁਸੀਂ ਕਰ ਰਹੇ ਹੋ, ਨੌਜਵਾਨਾਂ ਨੂੰ ਸੇਧ ਦੇਣ ਵਾਲੀ ਗੱਲ ਵੀ ਕਰ ਜਾਂਦੇ ਗੱਲਾਂ ਕਰਦਿਆਂ ਕਰਦਿਆਂ, ਤਾਂ ਅੱਜ ਕੀ ਮੈਸੇਜ ਦੇਣਾ ਚਾਹੋਗੇ ਤੇ ਉਪਰਾਲਾ ਕਿਵੇਂ ਦੇਖਦੇ ਹੋ?
ਆਪਾਂ ਦੇਖਾਂਗੇ ਜੀ, ਜਿਹੜੀ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਹੈ, ਇਹਨੂੰ ਬਚਾਉਣ ਵਾਸਤੇ ਬਹੁਤ ਵਧੀਆ ਉਪਰਾਲਾ ਜੀ। ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ ਪੰਜਾਬ ਦੀ ਜਵਾਨੀ ਨੂੰ, ਤਾਂ ਵੱਧ ਤੋਂ ਵੱਧ ਜਿਹੜੇ ਨੇ ਕਬੱਡੀ ਕੱਪ ਕਰਵਾਏ ਜਾਣ।
ਉਧਰ ਸਾਡੇ ਦਰਮਿਆਨ
ਜਿਹੜੀ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਹੈ, ਇਹਨੂੰ ਬਚਾਇਆ ਜਾ ਸਕਦਾ ਵਾ।
ਕਬੱਡੀ ਜਗਤ ਦੇ ਵਿੱਚ ਵੱਡਾ ਨਾਮ ਤੇ ਬਾਗੜੀਆਂ ਪਿੰਡ ਦਾ ਕਹਿੰਦੇ ਸਾਡੇ ਦਰਮਿਆਨ ਕਾਲਾ ਆਇਆ ਹੋਇਆ।
ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਵਧੀਆ ਮੈਸੇਜ ਜਾ ਰਿਹਾ ਜੀ।
ਇੱਕ ਵਾਰੀ ਤਾੜੀ ਮਾਰ ਦਿਓ ਬਾਈ ਦੇ ਵਾਸਤੇ।
ਜੀ, ਤਾਂ ਦੇਖਿਆ ਜਾਂਦਾ ਜਿੱਥੇ ਤੁਸੀਂ ਜਦੋਂ ਕਮੈਂਟਰੀ ਕਰਦੇ ਹੋ ਤਾਂ ਵੱਡੇ ਮਾਣ ਸਨਮਾਨ ਵੀ ਇਲਾਕੇ ਦੇ ਲੋਕਾਂ ਦੇ ਵੱਲੋਂ ਦਿੱਤੇ ਜਾਂਦੇ, ਕਿਵੇਂ ਦੇਖਦੇ ਹੋ?
ਇਹਨੇ ਕਬੱਡੀ ਚ ਉਹ ਕਰਾਤਾ ਇਹਨੂੰ ਸੁਣਾ ਕਹਿੰਦੇ ਹੋਏ ਮਿੱਤਰੋ, ਕਬੱਡੀ ਦੀ ਵੱਡੀ ਚੈਂਪੀਅਨਸ਼ਿਪ ਬਾਗੜੀਆਂ ਵਾਲਾ ਕਾਲਾ ਸਾਡੇ ਦਰਮਿਆਨ ਪਹੁੰਚਿਆ।
ਦੇਖੋ ਜੀ, ਕਬੱਡੀ ਦੇ ਵਿੱਚ ਪਹਿਲਾਂ ਪ੍ਰਾਈਜ਼ ਬਹੁਤ ਘੱਟ ਸੀ, ਹੁਣ ਤਾਂ ਟਰੈਕਟਰ ਮਿਲਦੇ ਆ, ਬੁਲਟ ਮਿਲਦੇ ਆ।
ਵੀਰ ਦਾ ਵਿਸ਼ੇਸ਼ ਤੌਰ ਤੇ ਜਿੰਨੇ ਵੀ ਨਾਲ ਸੱਜੀਆਂ ਖੱਬੀਆਂ ਬਾਹਾਂ ਆਈਆਂ, ਸਾਰਿਆਂ ਦਾ ਧੰਨਵਾਦ। ਇਹ ਜਿੱਤ ਇੱਕ ਤੌਰ ਦੇ ਉੱਪਰ ਤੇ ਜ਼ਬਾਨ ਭਗਵਾਨ ਸਾਡਾ ਵੀਰ ਉਚੇਚੇ ਤੌਰ ਤੇ ਆਇਆ, ਵੀਰ ਦਾ ਧੰਨਵਾਦ।
ਅੱਜ ਵੀ ਜਿਹੜਾ ਇੱਥੇ ਪਹਿਲਾ ਪ੍ਰਾਈਜ਼ ਵਾ, ਜੀ ਐਸ ਲਾਡੀ ਲਬਾਣੇ ਵੱਲੋਂ ਇਕੱਤਰ ਹਜ਼ਾਰ ਰੁਪਈਆ ਪਹਿਲਾ ਪ੍ਰਾਈਜ਼ ਦਿੱਤਾ ਜਾਣਾ। ਬੈਸਟ ਰੇਡਰ ਤੇ ਸਟਾਪਰ ਦੇ ਲਈ ਵੀ ਬਹੁਤ ਵੱਡੇ ਵੱਡੇ ਮਾਨ ਸਨਮਾਨ ਵਾ। ਇਹ ਐਨ ਆਰ I ਵੀਰਾਂ ਕਰਕੇ ਕਬੱਡੀ ਜਿਹੜੀ ਹੁਣ ਡਾਲਰਾਂ, ਲੱਖਾਂ, ਕਰੋੜਾਂ ਦੇ ਵਿੱਚ ਪ੍ਰਵੇਸ਼ ਕਰ ਗਈ ਹੈ।
ਔਰ ਲਾਸਟ ਸਵਾਲ ਦਾ ਕੀ ਮੈਸੇਜ ਆ ਤੁਹਾਡਾ ਅੱਜ ਦੇ ਦਿਨ?
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਜਵਾਨੀ ਜਿੰਨੀ ਵੀ ਆ ਖੇਡਾਂ ਦੇ ਨਾਲ ਪ੍ਰੇਰਿਤ ਹੋਵੋ, ਕਿ ਨਸ਼ਿਆਂ ਦਾ ਜਿਹੜਾ ਛੁਟਕਾਰਾ ਪੰਜਾਬ ਦੇ ਵਿੱਚੋਂ, ਜਿਹੜਾ ਨਸ਼ਿਆਂ ਦਾ ਕੋਹੜ ਖਤਮ ਕੀਤਾ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thanks sir.
ਸੋ ਤੁਹਾਨੂੰ ਦੱਸਦੇ ਕਿ ਅੱਜ ਸਤਾਰਵਾਂ ਗੋਲਡ ਕਬੱਡੀ ਕੱਪ ਪਿੰਡ ਫੇਰੋਚੀਚੀ ਦੇ ਵਿੱਚ ਕਰਵਾਇਆ ਜਾ ਰਿਹਾ ਨਾਇਕ ਸ਼ਹੀਦ ਸੁਦਾਗਰ ਸਿੰਘ ਦੀ ਯਾਦ ਦੇ ਵਿੱਚ, ਜਿਸ ਦੇ ਵਿੱਚ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀ। ਉੱਥੇ ਇਲਾਕੇ ਦੇ ਪਤਵੰਤੇ, ਇਲਾਕੇ ਦੇ ਮੋਹਤਬਾਰਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ ਹੈ। ਉੱਥੇ ਹੀ ਜਿਹੜਾ ਅੱਜ ਇਸ ਚੀਜ਼ ਦੀ ਸ਼ਲਾਘਾ ਵੀ ਕਰਦੇ ਨਜ਼ਰੀ ਆਏ। ਦੂਜੇ ਨੰਬਰ ਤੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਮੈਸੇਜ ਵੀ ਦਿੰਦੇ ਨਜ਼ਰੀ ਆਏ ਨੇ ਕਿ ਨਸ਼ਿਆਂ ਤੋਂ ਦੂਰ ਰਹਿਣ ਤਾਂ ਗਰਾਊਂਡਾਂ ਦੇ ਨਾਲ ਜੁੜਨ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਮੈਂ ਜਤਿੰਦਰ ਸੋਢੀ, K R T news, Ferochichi, Gurdaspur.